SpiceJet ਨੇ ਦਿੱਲੀ ਤੋਂ ਸ਼੍ਰੀਨਗਰ ਜਾ ਰਹੀ SpiceJet ਦੀ ਉਡਾਣ ਵਿੱਚ free-fall ਹੋਣ ਦੀਆਂ ਖਬਰਾਂ ਦਾ ਖੰਡਨ ਕੀਤਾ ਹੈ। ਕੰਪਨੀ ਨੇ ਕਿਹਾ ਕਿ ਅਜਿਹੇ ਦਾਅਵੇ ਪੂਰੀ ਤਰ੍ਹਾਂ ਝੂਠੇ, ਬੇਬੁਨਿਆਦ ਅਤੇ ਗੁੰਮਰਾਹਕੁੰਨ ਨੇ। SpiceJet ਨੇ ਸਪਸ਼ਟ ਕੀਤਾ ਕਿ ਸ਼੍ਰੀਨਗਰ ਪਹੁੰਚਣ ਤੋਂ ਪਹਿਲਾਂ ਮੌਨਸੂਨ ਕਾਰਨ ਜਹਾਜ਼ ਨੂੰ ਥੋੜ੍ਹੇ ਸਮੇਂ ਲਈ ਹਲਕੀ ਗੜਬੜ ਦਾ ਸਾਹਮਣਾ ਕਰਨਾ ਪਿਆ, ਜੋ ਕਿ ਆਮ ਗੱਲ ਹੈ। ਉਸ ਸਮੇਂ ਦੌਰਾਨ ਸੀਟ ਬੈਲਟ ਦਾ ਸਾਈਨ ਚਾਲੂ ਸੀ ਅਤੇ ਚਾਲਕ ਦਲ ਨੇ ਪਹਿਲਾਂ ਹੀ ਯਾਤਰੀਆਂ ਨੂੰ ਆਪਣੀ ਸੀਟ ਬੈਲਟਸ ਬੰਨ੍ਹਣ ਲਈ ਕਹਿ ਦਿੱਤਾ। ਸੋ ਇਸ ਤੋਂ ਪਹਿਲਾਂ ਅਰਜ਼ੀ ਮੁਹੰਮਦ ਹੁਸੈਨ ਦੇ ਨਾਮ ਤੋਂ ਐਕਸ ਅਕਾਊਂਟ ਤੇ ਇੱਕ ਵੀਡੀਓ ਪੋਸਟ ਕੀਤਾ ਗਿਆ ਸੀ। ਉਸ ਨੇ ਦਾਅਵਾ ਕੀਤਾ ਕਿ ਜਹਾਜ਼ ਬਨਿਆਲ ਦਰੇ ਤੋਂ ਲੰਘਦੇ ਕਈ ਸੌ ਮੀਟਰ ਹੇਠਾਂ ਆ ਗਿਆ ਸੀ। ਹੁਸੈਨ ਨੇ ਲਿਖਿਆ ਕਿ ਉਹ ਇਸ ਫ੍ਰੀ ਫਾਲ ਦੇ ਆਖਰੀ ਪਲਾਂ ਨੂੰ ਹੀ ਕੈਦ ਕਰਨ ਦੇ ਯੋਗ ਸੀ। ਯੂਜ਼ਰ ਨੇ ਲਿਖਿਆ ਕਿ ਕੁਝ ਦੇਰ ਪਹਿਲਾਂ ਸਾਰੀਆਂ ਖਿੜਕੀਆਂ ਦੇ ਸ਼ੀਸ਼ੇ ਬੰਦ ਕਰਨ ਦੇ ਨਿਰਦੇਸ਼ ਦਿੱਤੇ ਗਏ ਸਨ ਤੇ ਇਸ ਤੋਂ ਬਾਅਦ ਹੀ ਇਹ ਘਟਨਾ ਵਾਪਰੀ ਹੈ। ਜਹਾਜ਼ ਵਿੱਚ free-fall ਉਹ ਸਥਿਤੀ ਹੈ ਜਦੋਂ ਜਹਾਜ਼ ਕੁਝ ਸਮੇਂ ਲਈ ਜ਼ੀਰੋ ਗ੍ਰੈਵਿਟੀ ਵਿੱਚ ਡਿੱਗਦਾ ਹੈ ਤੇ ਇਸ ਨਾਲ ਇਸ ਵਿੱਚ ਸਵਾਰ ਲੋਕਾਂ ਨੂੰ ਅਜਿਹਾ ਮਹਿਸੂਸ ਹੁੰਦਾ ਹੈ ਜਿਸ ਵਿੱਚ ਉਹਨਾਂ ਦਾ ਕੋਈ ਭਾਰ ਨਾ ਹੋਵੇ। ਸਰਲ ਸ਼ਬਦਾਂ ਵਿੱਚ ਜਹਾਜ਼ ਦੇ free-fall ਨਾਲ ਅਜਿਹਾ ਮਹਿਸੂਸ ਹੁੰਦਾ ਹੈ ਜਿਵੇਂ ਇਹ ਅਸਮਾਨ ਤੋਂ ਹੇਠਾਂ ਡਿੱਗ ਰਿਹਾ ਹੋਵੇ। ਦਰਅਸਲ ਇਹ ਇੱਕ ਨਿਯੰਤਰਿਤ ਪ੍ਰਕਿਰਿਆ ਹੈ।